ਬਈ, ਵੋਟਾਂ ਦਾ ਮਾਹੌਲ ਹੈ, ਇਸ ਵਾਰ ਤੁਸੀਂ ਵੋਟਾਂ ਕਿਹਨੂੰ ਪਾਓਗੇ?
ਐਤਕੀ?
ਹਾਂਜੀ।
ਐਤਕੀ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਉਣੀ ਜੀ।
ਅੱਛਾ ਜੀ।
ਹਾਂਜੀ।
ਕਾਰਨ, ਪਹਿਲਾਂ ਕਿਹਨੂੰ ਪਾਈ ਸੀਗੀ?
ਪਹਿਲਾਂ ਅਸੀਂ ਭਗਵੰਤ ਮਾਨ ਨੂੰ ਪਾਈ ਸੀ।
ਅੱਛਾ, ਐਤਕੀ ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਕਿਉਂ ਪਾਓਗੇ?
ਵੀ ਬਦਲਾਅ ਹੋਵੇ ਜੀ ਪੰਜਾਬ ਦਾ ਆਪਣੇ ਦਾ ਜੀ।
ਅੱਛਾ, ਭਗਵੰਤ ਮਾਨ ਤੋਂ ਤੰਗ ਆ ਗਏ ਤੁਸੀਂ?
ਹਾਂਜੀ।
ਕਾਹ ਤੋਂ?
ਉਹ ਜੀ ਆਪਣੇ ਵਾਅਦੇ ਨਹੀਂ ਪੂਰੇ ਕੀਤੇ ਉਹਨੇ ਸਾਰਾ ਜੀ, ਵੀ ਨਸ਼ਾ ਮੁਕਤ ਕਰੂੰਗਾ ਪੰਜਾਬ ਨੂੰ। ਅੱਛਾ। ਤੇ ਬਾਕੀ ਹੋਰ ਵਾਅਦੇ ਸੀਗੇ ਜਿਹੜੇ, ਉਹ ਕੋਈ ਵੀ ਨਹੀਂ ਪੂਰਾ ਕੀਤਾ ਜੀ ਉਹਨੇ। ਪੰਜਾਬ 'ਚ ਨਸ਼ਿਆਂ ਦਾ ਹੜ੍ਹ ਇੰਨਾ ਜੀ, ਆਪਣੇ ਜਿਹੜੇ ਨੌਜਵਾਨ ਮੁੰਡੇ ਨੇਗੇ ਟੀਕੇ ਲਾ ਕੇ ਮਰ ਰਹੇ ਨੇਗੇ, ਚਿੱਟਾ ਪੀ ਕੇ ਮਰ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਨਸ਼ਾ ਨਹੀਂ ਬੰਦ ਹੋਇਆ ਪੰਜਾਬ 'ਚ, ਸਾਰਾ ਨਸ਼ਾ ਸ਼ਰੇਆਮ ਵਿਕ ਰਿਹਾ ਹੈਗਾ।
ਜੇ ਸਰਦਾਰ ਸਿਮਰਨਜੀਤ ਮਾਨ ਫਿਰ ਇਹ ਚੀਜ਼ਾਂ ਤੇ ਸ਼ਿਕੰਜਾ ਕਸੂਗਾ?
ਹਾਂਜੀ, ਕਸਣਗੇ, ਜ਼ਰੂਰ ਕਸਣਗੇ ਜੀ।
ਅੱਛਾ, ਇਸ ਕਰਕੇ ਤੁਸੀਂ
ਹਾਂਜੀ, ਐਤਕੀ ਮਾਨ ਸਾਹਿਬ ਨੂੰ ਵੋਟ ਪੱਕਾ ਪਾਉਣੀ ਹੈ ਜੀ ਆਪਾਂ ਨੇ।
ਠੀਕ ਹੈ।
ਤੁਹਾਨੂੰ ਵੀ ਅਪੀਲ ਹੈ ਜੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਓ ਜੀ ਤੇ ਪੰਜਾਬ 'ਚ ਖੁਸ਼ਹਾਲੀ ਪਾਓ ਜੀ।